ਕੋਈ ਪਰਸੋਂ ਰਾਤ ਨੂੰ ਹਨੂਮਨ ਚੌਂਕ ਤੋਂ ਮਾਵੜਾ ਚੌਂਕ ਨੂੰ ਜਾਈਏ ਤੇ ਸੱਜੇ ਹੱਥ ਸੱਤ ਦੁਕਾਨਾਂ ਸੀ ਇਹਾਂ ਦੀ ਸ਼ਾਰਟ ਸਰਕਟਿੰਗ ਦੇ ਨਾਲ ਅੱਗ ਲੱਗ ਕੇ ਬਹੁਤ ਵੱਡਾ ਨੁਕਸਾਨ ਹੋਇਆ ਔਰ ਅੱਜ ਜੀ ਸਾਰੇ ਹੀ 7 ਦੇ 7 ਦੁਕਾਨਦਾਰ ਨਾਲੇ ਸਾਡੇ ਸ਼ਹਿਰ ਦੇ ਪ੍ਰਮੁੱਖ ਵਪਾਰੀ ਡੈਪਟੀ ਕਮਿਸ਼ਨਰ ਸਾਹਿਬ ਨੂੰ ਮਿਲਣ ਲੱਗੇ ਆ ਔਰ ਉਹਨਾਂ ਨੂੰ ਇਹੀ ਬੇਨਤੀ ਕਰਨੀ ਆ ਵੀ ਇਹ ਹਾਦਸਾ ਗਰਦਾਸਪੁਰ ਦੇ ਵਿੱਚ ਨਵਾਂ ਦਸਵਾਵਾਂ ਸੋ ਹਰ ਵਾਰੀ ਦੁਕਾਨ ਦੇ ਉੱਪਰ ਅੱਗ ਲੱਗਦੀ ਆ ਸਾਰਿਆ maal ਖਤਮ ਹੋ ਜਾਂਦਾ ਫਿਟਿੰਗਸ ਖਤਮ ਹੋ ਜਾਂਦੀਆਂ ਨੇ ਤੇ ਮੁੜ ਕੇ ਪਰਿਵਾਰਾਂ ਨੂੰ ਦੋ ਦੋ ਸਾਲ ਲੱਗ ਜਾਂਦੇ ਨੇ ਖੜੇ ਹੋਣ ਵਾਸਤੇ ਸੋ ਇੱਕ ਤੇ ਬੇਨਤੀ ਅਜ ਕਰਨ ਆਇਆ ਵੀ ਇਹਨਾਂ ਨੂੰ ਸੀਐਮ ਰੀਲੀਫ ਫੰਡ ਤੋਂ ਇਹਨਾਂ ਦਾ ਕੇਸ ਤਿਆਰ ਕਰਕੇ ਉੱਥੇ ਭੇਜਿਆ ਜਾਵੇ ਔਰ ਉੱਥੋਂ ਕੋਸ਼ਿਸ਼ ਕੀਤੀ ਜਾਵੇ ਕਿ ਸੀਐਮ ਰੀਲੀਫ ਫੰਡ ਜੋ ਕੋਈ ਨਾ ਕੋਈ ਪੈਸੇ ਜਣੇ ਨੇ ਉਹ ਜ਼ਰੂਰ ਮਿਲਣ ਤਾਂ ਕਿ ਕੁਝ ਨਾ ਕੁਝ ਤਰੀਕੇ ਦੇ ਨਾਲ ਦੁਕਾਨਦਾਰ ਆਪ ਖੜਾ ਹੋ ਸਕੇ ਕਿ ਬੇਸਿਕਲੀ ਦੁਕਾਨਦਾਰ ਦੀ ਕੋਈ ਸੋਸ਼ਲ ਸਿਕਿਉਰਿਟੀ ਹੈ ਨਹੀਂ ਉਹ ਟੈਕਸ ਵੀ ਦਿੰਦਾ ਰਿਟਰਨਸ ਵੀ ਭਰਦਾ ਪਰ ਜਿੱਥੋਂ ਤੱਕ ਉਹਨੂੰ ਕੋਈ ਮੁਸ਼ਕਲ ਆਉਂਦੀ ਆ ਉਸ ਵਕਤ ਕੋਈ ਐਸੀ ਸਹਾਇਤਾ ਨਹੀਂ ਮਿਲਦੀ ਸੋ ਇੱਕ ਤਿਆਰ ਜੀ ਸਭ ਨੂੰ ਮਿਲ ਕੇ ਗੱਲ ਕਰਾਂਗੇ ਦੂਸਰੀ ਮੇਰੀ ਬੇਨਤੀ ਹੈ ਯਾ ਕਿ ਜਿਹੜੀ ਫਾਰਮ ਗੇਟ ਦੇ ਵਰਕਿੰਗ ਆ ਉਹ ਅੱਜ ਛੱਕ ਦੇ ਘੇਰਿਆਂ ਦੇ ਵਿੱਚ ਔਰ ਤੁਸੀਂ ਦੇਖਿਆ ਜਿਸ ਵਕਤ ਪਹਿਲੀ ਫਾਰਮ ਪੀਰੀਅਡ ਉੱਥੇ ਆਈ ਆ ਉਹਦੇ ਵਿੱਚ ਵੀ ਪਾਣੀ ਨਹੀਂ ਸੀ ਔਰ ਖਾਸ ਕਰਕੇ ਉਹਤੇ ਮੈਨੂੰ ਦੱਸਿਆ ਤੁਹਾਡੇ ਨਾਲ ਮੇਰੇ ਨਾਲ ਤੇਜ ਜੀ ਨੇ ਸਾਡੇ ਰਕबीर ਖਾਲਸਾ ਜੀ ਨੇ ਇਹਨਾਂ ਨੇ ਇਹ ਸਕੀਮ ਵੀ ਮੇਰਾ ਧਿਆਨ ਖਿਲਾਉਂਦਾ ਵੀ ਉੱਥੇ ਜਿਹੜੇ ਮੁਲਾਜ਼ਮ ਨੇ ਉਹ ਵੀ ਬਿਲਕੁਲ ਅਨਸਕਿਲਡ ਨੇ ਉਹਨਾਂ ਨੂੰ ਪਤਾ ਹੀ ਨਹੀਂ ਵੀ ਪਾਈਪ ਕਿਵੇਂ ਫੜਨੀ ਆ ਕਿਵੇਂ ਲਾਣੀ ਆ ਔਰ ਫਿਰ ਕਈ ਵਾਰੀ ਕੀ ਹੁੰਦਾ ਕਿ ਉਹੋ ਜਿਹੇ ਲੋਕ ਜਿਹੜੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਹੁੰਦਾ ਫਾਰ ਬਗੇਰ ਦਾ ਕਈ ਵਾਰੀ ਸਿਆਸੀ ਲੋਕ ਲਾਹ ਲੈਣ ਵਾਸਤੇ ਆਪ ਪਾਈਪ ਫੜ ਲੈਂਦੇ ਨੇ ਉਹਨਾਂ ਨੂੰ ਨੁਕਸਾਨ ਹੋ ਜਾਂਦਾ ਉਹ ਅੱਗੇ ਨਹੀਂ ਬੋਝਦੇ ਕਿਉਂਕਿ ਉਹ ਟ੍ਰੇਡ ਨਹੀਂ ਹੁੰਦੇ ਉਹ ਰਾਜਨੀਤੀ ਜਿਹੜੇ ਟ੍ਰੇਡ ਹੋਣਗੇ ਪਰ ਫਾਰ ਬਗੇਰ ਤੇ ਚੜ ਕੇ ਕੋਨ ਨੂੰ ਚਲੂਣਾ ਕਰਨਾ ਉਹ ਇੱਕ ਟੈਕਨੀਕਲ ਕੰਮ ਆ ਸੋ ਇਹਦੇ ਕਰਕੇ ਵੀ ਨੁਕਸਾਨ ਜਿਹੜਾ ਉਹ ਜ਼ਿਆਦਾ ਹੋ ਗਿਆ ਵੀ ਟਾਈਮ ਸਿਰ ਉਹ ਜਿਹੜੀ ਆਗ ਕੰਟਰੋਲ ਨਹੀਂ ਕੀਤੀ ਜਾ ਸਕੀ ਸੋ ਡਿਸੈਕਲੋ ਅਸੀਂ ਮੰਗ ਕਰਾਂਗੇ ਵੀ ਇਹ ਦੀ ਕੋਕ ਕੀਤੀ ਜਾਵੇ ਫਾਰਮਗੇਟ ਦੀ ਵਰਕਿੰਗ ਦੀ ਔਰ ਜਿਹੜੇ ਮੁਲਾਜ਼ਮ ਉੱਤੇ ਅਨ ਟ੍ਰੇਨਡ ਨੇ ਉਹ ਜ਼ਰੂਰ ਦੇਖਿਆ ਜਾਣ ਵੀ ਕਿਉਂ ਰੱਖੇ ਗਏ ਨੇ ਕਿੰਨੇ ਰੱਖੇ ਨੇ ਔਰ ਕਿਹੜਾ ਹਾਲਾਤਾਂ ਦੇ ਵਿੱਚ ਰੱਖੇ ਗਏ ਨੇ ਔਰ ਉਹਦੀ ਜ਼ਿੰਮੇਵਾਰੀ ਫਿਕਸ ਕੀਤੀ ਜਾਵੇ ਕਿਉਂਕਿ ਇਹ 10 ਦੇ ਕਰੀਬ ਨਾ ਹਾਜ਼ਰੀ ਹੈ ਨਗਰ ਦਾਸਪੁਰ ਦੇ ਵਿੱਚ ਔਰ ਦਸਾਂ ਦੇ ਵਿੱਚ ਐਡਾ ਵੱਡਾ ਨੁਕਸਾਨ ਹੋਣਾ ਮੈਂ ਸਮਝਦਾ ਵੀ ਇੱਕ ਬੜੀ ਦੁੱਖਦਾਈ ਗੱਲ ਆ ਸੋ ਇਹਦੇ ਕਰਾਂਗੇ ਸੀਐਫ ਸਾਹਿਬ ਨਾਲ ਵੀ ਗੱਲ ਕਰਾਂਗੇ ਔਰ ਮੇਰੀ ਕੋਸ਼ਿਸ਼ ਇਹ ਆ ਵੀ ਅੱਪਾ ਇੱਕ ਆਮ ਰਾਏ ਬਣਾਉਣੀ ਆ ਸਾਰੇ ਪੰਜਾਬ ਦੇ ਵਿੱਚ ਵਿੱਚਿੱਤੇ ਕਿਤੇ ਅਚਨਚੇਤ ਇਸ ਤਰ੍ਹਾਂ ਦੀ ਅੱਗ ਲੱਗਦੀ ਆ ਸਰਕਾਰ ਵੱਲੋਂ ਵਨ ਟਾਈਮ ਏਡ ਜਿਹੜੀ ਆ ਉਹ ਜ਼ਰੂਰ ਦਿੱਤੀ ਜਾਵੇ ਤਾਂ ਕਿ ਦੁਕਾਨਦਾਰ ਦੁਬਾਰਾ ਖੜਾ ਹੋ ਸਕੇ ਆਪਣੇ ਕਾਰੋਬਾਰ ਨੂੰ ਚਲਾ ਸਕੇ ਸੋ ਮੇਰੀਆਂ ਸਾਰੀਆਂ ਹਮਦਰਦੀਆਂ ਇਹਨਾਂ ਪਰਿਵਾਰਾਂ ਦੇ ਨਾਲ ਨੇ ਸਾਰੇ ਪਰਿਵਾਰ ਅਸੀਂ ਇੱਕ ਦੂਜੇ ਨਾਲ ਸਮਾਜਿਕ ਤੌਰ ਤੇ ਜੁੜੇ ਆ ਇੱਕ ਦੂਜੇ ਨੂੰ ਪਰਿਵਾਰਿਕ ਸਾਂਝਾਂ ਨੇ ਇੱਕ ਦੂਸਰੇ ਦੀਆਂ ਸਮਾਜਿਕ ਸਾਂਝਾਂ ਨੇ ਸੋ ਇਸ ਦੁੱਖ ਦੀ ਘੜੀ 'ਚ ਉਹਨਾਂ ਦੇ ਨਾਲ ਖੜੇ ਆ ਔਰ ਜੋ ਵਾ ਲੱਗ ਲੱਗ ਸਕੇਗਾ ਇਹਨਾਂ ਦੇ ਇਸ ਪਰਮਾਈ ਲਈ ਉਹ ਵਾ ਲਾਵਾਗਾ ਤੁਹ ਮੁਖਮਤੀ ਸਾਹਿਬ ਇੱਥੇ ਆਏ ਸੀ ਉਦੋਂ ਵੀ ਤੁਸੀਂ ਬਹੁਤ ਵਕਤ ਵੀ ਕਿਹਾ ਸੀ ਵੀ ਇੱਕ ਪਾਲਿਸੀ ਸਾਰੇ ਪੰਜਾਬ ਚ ਬਣਾਓ ਵੀ ਜਿੱਥੇ-ਜਿੱਥੇ ਕੋਈ ਸ਼ਾਰਟ ਸਰਕਟਿੰਗ ਦੇ ਨਾਲ ਅੱਗ ਲੱਗਦੀ ਆ ਵਨ ਟਾਈਮ ਏਡ ਜਿਹੜੀ ਆ ਉਹ ਜ਼ਰੂਰ ਦਿੱਤੀ ਜਾਵੇ ਔਰ ਉਹਦੇ ਲਈ ਆਪਾਂ ਪੂਰਾ ਪ੍ਰੈਸ ਕਰਾਂਗੇ ਪਾਰਟੀ ਲੈਵਲ ਤੇ ਵੀ ਗੱਲ ਕਰਾਂਗੇ ਔਰ ਜਿਹੜੀਆਂ ਸਾਡੀਆਂ ਵਪਾਰ ਮੰਡਲ ਯੂਨੀਅਨ ਦੇ ਨੇ ਉਹਨਾਂ ਨੂੰ ਵੀ ਕਹਾਂਗੇ ਵੀ ਇਸ ਗੱਲ ਦਾ ਦਬਾਅ ਬਣਾ ਕੇ ਪਬਲਿਕ opinion ਬਣਾ ਕੇ ਤੈਨੂੰ ਕਰੋ ਇੱਧਰ ਆਇਓ ਬਾਜੀ Kori yudhru Kori yudhru ਆ ਜੋ ਯਾਰ ਲੈ ਜੀ ਸੈੱਟ ਇਹ ਤੁਹਾਨੂੰ ਬੈਂਟਰ ਹੋਊਗਾ ਬੋਲਣਾ ਉਹ ਵੀ ਕਰਦੇ ਨੇ ਆਉਟੇਰ ਵੀ ਪਾਉਂਦੇ ਨੇ ਇਸ ਕਰਕੇ ਇਹਦੇ ਬੈਸ ਆ ਵੀ ਕੰਪਲੈਟ ਹੋਊਗਾ ਪਾ ਕੇ ਬਾਅਦ ਆ ਨਾ ਫਾਵਾ ਤੇ ਚਾਰ ਜੇਪਾ ਹੈਂਡਲ ਯਾਰ